ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। IRCC ਨੇ ਹਫ਼ਤੇ ਦਾ ਆਪਣਾ ਤੀਜਾ ਐਕਸਪ੍ਰੈਸ ਐਂਟਰੀ ਡਰਾਅ ਕੱਢਿਆ। PR ਲਈ 2,500 ਅਰਜ਼ੀਆਂ ਦੇਣ ਲਈ ਜਾਰੀ ਕੀਤੇ ਗਏ ITA। ਸਸਕੈਚਵਨ ਪੌਲੀਟੈਕਨਿਕ ਕਾਲਜ ਵੱਲੋਂ ਦੂਜੀ ਵਾਰ ਸਟਾਫ ਦੀ ਛਾਂਟੀ, ਅੰਤਰਰਾਸ਼ਟਰੀ ਸਟੂਡੈਂਟਸ ਦੇ ਦਾਖਲੇ ਘਟਣ ਕਾਰਨ ਲਿਆ ਫੈਸਲਾ। ਪ੍ਰਧਾਨ ਮੰਤਰੀ Mark Carney ਨੇ ਕੈਨੇਡੀਅਨ ਫੌਜ ਲਈ ਕੀਤਾ ਅਹਿਮ ਐਲਾਨ, ਹਥਿਆਰਬੰਦ ਸੈਨਾਵਾਂ ਦੀਆਂ ਤਨਖਾਹਾਂ 'ਚ ਕੀਤਾ ਵੱਡਾ ਵਾਧਾ। RCIP ਅਤੇ FCIP ਲਈ ਸੈਟਲਮੈਂਟ ਫੰਡ 'ਚ ਵਾਧਾ, ਹੁਣ $7963 ਦੀ ਥਾਂ ਲੋੜੀਂਦੇ ਫੰਡ ਹੋਣੇ ਚਾਹੀਦੇ ਨੇ $10,507। 8 ਅਗਸਤ 2025 ਨੂੰ Immigration, Refugees and Citizenship Canada ਨੇ ਹਫ਼ਤੇ ਦਾ ਆਪਣਾ ਤੀਜਾ ਐਕਸਪ੍ਰੈਸ ਐਂਟਰੀ ਡਰਾਅ ਕੱਢਿਆ, ਜਿਸ ਵਿੱਚ ਸਥਾਈ ਨਿਵਾਸ ਲਈ 2,500 ਅਰਜ਼ੀਆਂ ਦੇਣ ਲਈ ਸੱਦਾ ਪੱਤਰ ਜਾਰੀ ਕੀਤੇ ਗਏ। ਇਸ ਡਰਾਅ ਲਈ, ਜੋ ਕਿ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਤੇ ਕੇਂਦਰਿਤ ਸੀ, ਲਈ ਘੱਟੋ-ਘੱਟ CRS score 481 ਦੀ ਲੋੜ ਦੱਸੀ ਗਈ ਹੈ। ਜਿਵੇਂ ਕਿ Canada ਕਿਊਬਿਕ ਤੋਂ ਬਾਹਰ ਫਰੈਂਕੋਫੋਨ immigration ਨੂੰ ਮਜ਼ਬੂਤ ਕਰਨ ਲਈ ਆਪਣੇ ਯਤਨਾਂ ਨੂੰ ਤੇਜ਼ ਕਰ ਰਿਹਾ ਹੈ, ਇਹ ਡਰਾਅ ਭਾਸ਼ਾਈ ਵਿਭਿੰਨਤਾ ਅਤੇ ਆਰਥਿਕ ਵਿਕਾਸ ਪ੍ਰਤੀ ਦੇਸ਼ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। 8 ਅਗਸਤ 2025 ਨੂੰ ਕੀਤੇ ਗਏ ਇਸ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਫ੍ਰੈਂਚ ਭਾਸ਼ਾ ਦੇ ਮਜ਼ਬੂਤ ਹੁਨਰ ਵਾਲੇ ਕੈਂਡੀਡੇਟਸ ਨੂੰ ਟਾਰਗੇਟ ਕਰਦੇ ਨੇ, ਜੋ ਕਿ ਕਿਊਬਿਕ ਤੋਂ ਬਾਹਰਲੇ ਸੂਬਿਆਂ ਅਤੇ ਪ੍ਰਦੇਸ਼ਾਂ 'ਚ ਫਰੈਂਕੋਫੋਨ immigration ਵਧਾਉਣ ਦੇ Canada ਦੇ ਰਣਨੀਤਿਕ ਟੀਚੇ ਦੇ ਅਨੁਸਾਰ ਨੇ। ਇੱਥੇ ਦੱਸ ਦਈਏ ਕਿ ਇਸ ਐਕਸਪ੍ਰੈਸ ਐਂਟਰੀ ਡਰਾਅ ਲਈ 18 ਜੁਲਾਈ 2025 ਨੂੰ 5:16 ਤੇ UTC ਤੋਂ ਪਹਿਲਾਂ ਜਮ੍ਹਾਂ ਕੀਤੇ ਗਏ ਪ੍ਰੋਫਾਈਲਜ਼ ਨੂੰ ਤਰਜੀਹ ਦਿੱਤੀ ਜਾਵੇਗੀ। ਇਹ ਹਫ਼ਤਾ Canada ਦੇ ਐਕਸਪ੍ਰੈਸ ਐਂਟਰੀ ਸਿਸਟਮ ਲਈ ਖਾਸ ਤੌਰ ਤੇ ਸਰਗਰਮ ਰਿਹਾ, ਜਿਸ ਵਿੱਚ ਤਿੰਨ ਡਰਾਅ ਕੱਢੇ ਗਏ ਨੇ। 2023 ਦੇ ਵਿੱਚ IRCC ਨੇ ਲੇਬਰ ਮਾਰਕੀਟ ਦੀ ਘਾਟ ਅਤੇ ਜਨਸੰਖਿਆ ਤਰਜੀਹਾਂ ਨੂੰ ਹੱਲ ਕਰਨ ਲਈ ਖਾਸ ਹੁਨਰ ਜਾਂ ਗੁਣਾਂ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਣ ਲਈ ਕੈਟਾਗਰੀ ਬੇਸਡ ਸਿਲੈਕਸ਼ਨ ਡਰਾਜ਼ ਪੇਸ਼ ਕੀਤੇ। French language proficiency draw Canada ਦੇ 2025 ਤੋਂ 2027 ਦੇ immigration ਲੈਵਲ ਪਲਾਨ ਦਾ ਇੱਕ ਆਧਾਰ ਹੈ, ਜਿਸ ਦਾ ਉਦੇਸ਼ 2025 ਚ 29,325 ਫਰੈਂਕੋਫੋਨ ਨਵੇਂ ਆਉਣ ਵਾਲਿਆਂ ਨੂੰ ਐਡਮਿਟ ਕਰਨਾ ਹੈ, ਜੋ ਕਿ 2026 ਦੇ ਵਿੱਚ 31,350 ਤੇ ਕਿਊਬਿਕ ਤੋਂ ਬਾਹਰ 2027 ਦੇ ਵਿੱਚ 31,500 ਦੇ ਕਰੀਬ ਤੱਕ ਵੱਧ ਜਾਵੇਗਾ। Immigration, Refugees and Citizenship Canada ਨੇ ਰੂਰਲ ਕਮਿਊਨਿਟੀ immigration ਪਾਇਲਟ ਅਤੇ ਫਰੈਂਕੋਫੋਨ ਕਮਿਊਨਿਟੀ immigration ਪਾਇਲਟ ਰਾਹੀਂ ਪ੍ਰਵਾਸ ਕਰਨ ਵਾਲਿਆਂ ਲਈ ਘੱਟੋ-ਘੱਟ ਸੈਟਲਮੈਂਟ ਫੰਡ ਦੀ ਲੋੜ ਨੂੰ ਵਧਾ ਦਿੱਤਾ ਹੈ। 29 ਜੁਲਾਈ 2025 ਤੱਕ ਵਿਦੇਸ਼ੀ ਨਾਗਰਿਕਾਂ ਨੂੰ RCIP ਜਾਂ FCIP ਰਾਹੀਂ ਪ੍ਰਵਾਸ ਕਰਨ ਲਈ ਘੱਟੋ-ਘੱਟ $2,544 ਹੋਰ ਸੈਟਲਮੈਂਟ ਫੰਡ ਦਾ ਵਾਧਾ ਕਰਨਾ ਪਵੇਗਾ।
ਇੱਕ ਪਰਿਵਾਰ ਦੇ ਇੱਕ ਮੈਂਬਰ ਲਈ RCIP ਜਾਂ FCIP ਲਈ ਯੋਗਤਾ ਪੂਰੀ ਕਰਨ ਲਈ ਲੋੜੀਂਦੇ ਘੱਟੋ-ਘੱਟ ਫੰਡ 29 ਜੁਲਾਈ ਨੂੰ 7963 ਤੋਂ ਵਧਾ ਕੇ $10,507 ਕਰ ਦਿੱਤੇ ਗਏ ਨੇ, ਜੋ ਕਿ 31.94% ਦਾ ਵਾਧਾ ਹੈ। RCIP ਤੇ FCIP Quebec ਤੋਂ ਬਾਹਰ ਰੂਰਲ ਜਾਂ ਫਰੈਂਕੋਫੋਨ ਕਮਿਊਨਿਟੀਜ਼ 'ਚ ਵਸਣ ਦੀ ਇੱਛਾ ਰੱਖਣ ਵਾਲਿਆਂ ਲਈ ਕੈਨੇਡਾ 'ਚ ਪਰਮਨੈਂਟ ਰੈਜ਼ੀਡੈਂਸੀ ਲਈ EMPLOYER driven ਰਸਤੇ ਨੇ। RCIP ਜਾਂ FCIP ਰਾਹੀਂ ਪ੍ਰਵਾਸ ਕਰਨ ਲਈ ਲੋੜੀਂਦੇ ਘੱਟੋ-ਘੱਟ ਫੰਡ ਤੁਹਾਡੇ ਪਰਿਵਾਰ ਦੇ ਆਕਾਰ ਤੇ ਨਿਰਭਰ ਕਰਦੇ ਨੇ। ਦੋਵੇਂ ਪ੍ਰੋਗਰਾਮ ਇੱਕੋ ਜਿਹੇ ਸੈਟਲਮੈਂਟ ਫੰਡ ਲੋੜਾਂ ਨੂੰ ਸਾਂਝਾ ਕਰਦੇ ਨੇ। ਫੰਡਾਂ ਦੇ ਸਬੂਤ ਲਈ ਤੁਹਾਨੂੰ ਬੈਂਕ ਖਾਤੇ ਦੀ ਸਟੇਟਮੈਂਟ, ਬੈਂਕ ਡਰਾਫਟ, ਚੈੱਕ ਜਾਂ ਮਨੀ ਆਰਡਰ ਨਾਲ ਸੰਬੰਧਿਤ ਕੋਈ ਵੀ ਦਸਤਾਵੇਜ਼ ਦਿਖਾਉਣਾ ਪੈ ਸਕਦਾ ਹੈ। ਯੋਗ ਹੋਣ ਲਈ ਇੱਕ ਵਿਦੇਸ਼ੀ ਨਾਗਰਿਕ ਕੋਲ ਖੇਤਰ 'ਚ ਇੱਕ ਡੈਜ਼ਿਗਨੇਟਿਡ EMPLOYER ਤੋਂ ਜੌਬ ਆਫਰ ਹੋਣੀ ਚਾਹੀਦੀ ਹੈ। ਇਸ ਜੌਬ ਆਫਰ ਨੂੰ ਇੱਕ ਲੋਕਲ ਇਕਨੋਮਿਕ ਡਿਵੈਲਪਮੈਂਟ ਆਰਗੇਨਾਈਜੇਸ਼ਨ ਦੁਆਰਾ ਵੀ ਸਮਰਥਨ ਦਿੱਤਾ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਵਿਦੇਸ਼ੀ ਨਾਗਰਿਕ ਨੂੰ ਸਿੱਖਿਆ, ਕੰਮ ਦਾ ਤਜਰਬਾ, ਭਾਸ਼ਾ ਦੀ ਮੁਹਾਰਤ ਅਤੇ ਸੈਟਲਮੈਂਟ ਫੰਡਾਂ ਸੰਬੰਧੀ ਕੁਝ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਨਾ ਪੈਂਦਾ ਹੈ। FCIP ਲਈ ਵਿਦੇਸ਼ੀ ਨਾਗਰਿਕਾਂ ਨੂੰ ਫ੍ਰੈਂਚ ਭਾਸ਼ਾ ਦੀ ਮੁਹਾਰਤ ਸਾਬਤ ਕਰਨ ਦੀ ਲੋੜ ਹੁੰਦੀ ਹੈ। ਜੋ ਸਾਰੇ ਯੋਗਤਾ ਮਾਪਦੰਡ ਪੂਰੇ ਕਰਦੇ ਨੇ, ਉਹ PR ਲਈ ਸਿੱਧੇ ਫੈਡਰਲ ਗਵਰਨਮੈਂਟ ਨੂੰ ਅਰਜ਼ੀ ਦੇ ਸਕਦੇ ਨੇ। ਕੈਨੇਡਾ ਦੀ ਆਰਥਿਕਤਾ ਨੂੰ ਜੁਲਾਈ 'ਚ ਹਜ਼ਾਰਾਂ ਨੌਕਰੀਆਂ ਦਾ ਨੁਕਸਾਨ ਹੋਇਆ, ਜਿਸ ਨਾਲ ਰੁਜ਼ਗਾਰ ਪ੍ਰਾਪਤ ਲੋਕਾਂ ਦੀ ਹਿੱਸੇਦਾਰੀ 8 ਮਹੀਨਿਆਂ ਦੇ ਹੇਠਲੇ ਪੱਧਰ ਤੇ ਆ ਗਈ। ਤਾਜ਼ਾ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਕਿਰਤ ਬਾਜ਼ਾਰ ਨੇ ਪਿਛਲੇ ਮਹੀਨੇ ਹੋਏ ਵਾਧੇ ਨੂੰ ਵਾਪਸੀ ਦੇ ਉੱਤੇ ਗਵਾ ਦਿੱਤਾ। ਸਟੈਟਿਸਟਿਕਸ ਕੈਨੇਡਾ ਨੇ ਦੱਸਿਆ ਕਿ ਜੁਲਾਈ 'ਚ ਆਰਥਿਕਤਾ 'ਚ 40,800 ਨੌਕਰੀਆਂ ਘਟੀਆਂ, ਜੋ ਕਿ ਜੂਨ 'ਚ 83,000 ਨੌਕਰੀਆਂ ਦਾ ਵਾਧਾ ਹੋਇਆ ਸੀ। ਇਸ ਨਾਲ ਕੁੱਲ ਕੰਮ ਕਰਨ ਦੀ ਉਮਰ ਵਾਲੀ ਆਬਾਦੀ 'ਚੋਂ ਰੁਜ਼ਗਾਰ ਪ੍ਰਾਪਤ ਲੋਕਾਂ ਦੀ ਦਰ ਜਾਂ ਰੁਜ਼ਗਾਰ ਦਰ 60.7% ਤੇ ਆ ਗਈ। ਹਾਲਾਂਕਿ ਬੇਰੁਜ਼ਗਾਰੀ ਦਰ 6.9 ਤੇ ਸਥਿਰ ਰਹੀ, ਜੋ ਕਈ ਸਾਲਾਂ ਦੇ ਉੱਚੇ ਪੱਧਰ ਦੇ ਨੇੜੇ ਆ। ਰਾਇਟਰਜ਼ ਅਨੁਸਾਰ ਕੀਤੇ ਗਏ ਸਰਵੇਖਣ ਵਿੱਚ ਵਿਸ਼ਲੇਸ਼ਕਾਂ ਨੇ ਭਵਿੱਖਬਾਣੀ ਕੀਤੀ ਸੀ ਕਿ ਆਰਥਿਕਤਾ ਦੇ ਵਿੱਚ 13,500 ਨੌਕਰੀਆਂ ਦਾ ਵਾਧਾ ਹੋਵੇਗਾ ਤੇ ਬੇਰੁਜ਼ਗਾਰੀ ਦਰ 7% ਤੱਕ ਵਧੇਗੀ। ਆਕਸਫੋਰਡ ਇਕਨੋਮਿਕਸ ਦੇ ਸੀਨੀਅਰ ਅਰਥਸ਼ਾਸਤਰੀ ਮਾਈਕਲ ਡੇਵਨਪੋਰਟ ਨੇ ਇੱਕ ਨੋਟ 'ਚ ਲਿਖਿਆ ਕਿ ਕੈਨੇਡਾ ਦਾ ਕਿਰਤ ਬਾਜ਼ਾਰ ਜੁਲਾਈ 'ਚ ਅਸਲੀਅਤ 'ਚ ਵਾਪਸ ਆ ਗਿਆ ਹੈ। ਬੈਂਕ ਆਫ ਕੈਨੇਡਾ ਨੇ ਪਹਿਲਾਂ ਹੀ ਕਿਹਾ ਸੀ ਕਿ ਸਟੀਲ, ਐਲੂਮੀਨੀਅਮ ਤੇ ਆਟੋਜ਼ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਸੈਕਟਰਲ ਟੈਰਿਫਸ ਨੇ ਨਿਰਮਾਣ ਖੇਤਰ ਨੂੰ ਬੁਰੀ ਤਰੀਕੇ ਨਾਲ ਪ੍ਰਭਾਵਿਤ ਕੀਤਾ ਹੈ ਤੇ ਕੰਪਨੀਆਂ ਦੇ ਭਰਤੀ ਕਰਨ ਦੇ ਇਰਾਦਿਆਂ ਨੂੰ ਘਟਾ ਦਿੱਤਾ ਹੈ। ਜੁਲਾਈ 'ਚ ਨਿਰਮਾਣ ਖੇਤਰ 'ਚ ਰੁਜ਼ਗਾਰ ਪ੍ਰਾਪਤ ਲੋਕਾਂ ਦੀ ਗਿਣਤੀ ਸਾਲਾਨਾ ਆਧਾਰ ਤੇ ਲਗਭਗ 10,000 ਘਟ ਗਈ, ਕਿਉਂਕਿ ਸਟੀਲ, ਐਲੂਮੀਨੀਅਮ ਤੇ ਆਟੋਜ਼ ਨਾਲ ਸੰਬੰਧਿਤ ਖੇਤਰਾਂ ਨੇ ਭਰਤੀ ਘਟਾਈ ਅਤੇ ਛਾਂਟੀ ਕੀਤੀ। ਯੂਨਾਈਟਿਡ ਸਟੀਲ ਵਰਕਰਜ਼ ਦੇ ਕੈਨੇਡਾ ਲਈ ਰਾਸ਼ਟਰੀ ਨਿਰਦੇਸ਼ਕ ਮਾਰਟੀ ਵਾਰਨ ਨੇ ਰਾਇਟਰਜ਼ ਨੂੰ ਦੱਸਿਆ ਕਿ ਲਗਭਗ 10,000 ਮੈਂਬਰਾਂ ਦੀ ਛਾਂਟੀ ਕੀਤੀ ਗਈ ਹੈ। ਆਕਸਫੋਰਡ ਇਕਨੋਮਿਕਸ ਦੇ ਡੇਵਨਪੋਰਟ ਨੇ ਆਉਣ ਵਾਲੀਆਂ ਮਹੀਨਿਆਂ ਦੇ ਵਿੱਚ ਹੋਰ ਛਾਂਟੀ ਦੀ ਭਵਿੱਖਬਾਣੀ ਕੀਤੀ, ਜਿਸ ਵਿੱਚ ਇਸ ਸਾਲ ਦੇ ਅੰਤ ਤੱਕ ਲਗਭਗ 1,40,000 ਨੌਕਰੀਆਂ ਦਾ ਨੁਕਸਾਨ ਤੇ ਬੇਰੁਜ਼ਗਾਰੀ ਦੀ ਦਰ 7% ਦੇ ਮੱਧ ਤੇ ਪਹੁੰਚਣ ਦੀ ਉਮੀਦ ਹੈ। ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਟੈਰਿਫਾਂ ਦੇ ਬਾਵਜੂਦ ਕੁਝ ਖੇਤਰਾਂ 'ਚ ਰੁਜ਼ਗਾਰ ਦੀ ਸਥਿਤੀ ਚੰਗੀ ਰਹੀ। ਸਟੈਟਕੈਨ ਨੇ ਕਿਹਾ ਹੈ ਕਿ ਕੁੱਲ ਮਿਲਾ ਕੇ ਸਾਲ ਦੀ ਸ਼ੁਰੂਆਤ ਤੋਂ ਹੁਣ ਤੱਕ ਰੁਜ਼ਗਾਰ 'ਚ ਬਹੁਤ ਘੱਟ ਵਾਧਾ ਹੋਇਆ ਹੈ। ਜੁਲਾਈ 'ਚ ਛਾਂਟੀ ਦੀ ਦਰ 1.1% ਤੇ ਲਗਭਗ ਰਹੀ, ਜੋ 12 ਮਹੀਨੇ ਪਹਿਲਾਂ ਦੇ ਮੁਕਾਬਲੇ ਹੈ। ਜੁਲਾਈ 'ਚ ਜ਼ਿਆਦਾਤਰ ਨੌਕਰੀਆਂ ਦਾ ਨੁਕਸਾਨ 15 ਤੋਂ 24 ਸਾਲ ਦੀ ਉਮਰ ਦੇ ਕਾਮਿਆਂ 'ਚ ਹੋਇਆ ਹੈ। ਇਸ ਸਮੂਹ ਦੀ ਬੇਰੁਜ਼ਗਾਰੀ ਦਰ ਵੱਧ ਕੇ 14.6% ਹੋ ਗਈ ਹੈ, ਜੋ ਸਤੰਬਰ 2010 ਤੋਂ ਬਾਅਦ ਸਭ ਤੋਂ ਉੱਚੀ ਹੈ। ਸਸਕੈਚਵਨ ਪੋਲੀਟੈਕਨਿਕ ਕਾਲਜ ਇਸ ਸਾਲ ਦੂਜੀ ਵਾਰ ਸਟਾਫ ਦੀ ਛਾਂਟੀ ਕਰ ਰਿਹਾ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ 'ਚ ਕਮੀ ਹੋਣ ਕਾਰਨ ਕਾਲਜ ਨੂੰ ਹੋਣ ਵਾਲੀ ਕਮਾਈ ਘਟੀ ਹੈ। ਇਸ ਪਿੱਛੇ ਫੈਡਰਲ ਸਰਕਾਰ ਵੱਲੋਂ ਸਟੱਡੀ ਵੀਜ਼ੇ 'ਚ ਕੀਤੀ ਕਟੌਤੀ ਨੂੰ ਵੀ ਕਾਰਨ ਮੰਨਿਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀ ਕਿਸੇ ਵੀ ਕੋਰਸ ਲਈ ਘਰੇਲੂ ਵਿਦਿਆਰਥੀਆਂ ਨਾਲੋਂ ਵੱਧ ਭੁਗਤਾਨ ਕਰਦੇ ਨੇ। ਕਾਲਜ ਨੇ ਹਾਲ ਹੀ 'ਚ 14 ਕਰਮਚਾਰੀਆਂ ਨੂੰ ਛਾਂਟੀ ਦੇ ਨੋਟਿਸ ਭੇਜੇ ਨੇ ਤੇ ਕਾਲਜ 8 ਖਾਲੀ ਅਸਾਮੀਆਂ ਨਹੀਂ ਭਰੇਗਾ। ਕਾਲਜ ਨੇ ਅਪ੍ਰੈਲ ਦੇ ਵਿੱਚ 27 ਨੌਕਰੀਆਂ 'ਚ ਕਟੌਤੀ ਕੀਤੀ। ਇੱਕ ਬਿਆਨ 'ਚ ਕਾਲਜ ਪ੍ਰਬੰਧਨ ਨੇ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ 'ਚ ਇੱਕ ਮਹੱਤਵਪੂਰਨ ਗਿਰਾਵਟ ਨੇ 2025-2026 ਅਕਾਦਮਿਕ ਸਾਲ ਲਈ ਮਾਲੀਏ ਨੂੰ ਬਹੁਤ ਘਟਾ ਦਿੱਤਾ ਹੈ। ਸਾਨੂੰ ਆਉਣ ਵਾਲੇ ਮਹੀਨਿਆਂ 'ਚ ਹੋਰ ਮੁਸ਼ਕਲ ਫੈਸਲੇ ਲੈਣੇ ਪੈ ਸਕਦੇ ਨੇ। ਸਸਕੈਚਵਨ ਪੋਲੀਟੈਕਨਿਕ ਫੈਕਲਟੀ ਐਸੋਸੀਏਸ਼ਨ ਦੇ ਅਨੁਸਾਰ ਸਕੂਲ $15 ਮਿਲੀਅਨ ਤੱਕ ਦੇ ਬਜਟ ਘਾਟੇ ਦਾ ਸਾਹਮਣਾ ਕਰ ਰਿਹਾ ਹੈ। ਐਸੋਸੀਏਸ਼ਨ ਦੇ ਪ੍ਰਧਾਨ ਮਿਸ਼ੇਲ ਡਾਊਨਟਨ ਨੇ ਇੱਕ ਬਿਆਨ 'ਚ ਕਿਹਾ ਕਿ ਅਸੀਂ ਸੂਬੇ ਭਰ 'ਚ ਸਿੱਖਿਆ ਦੀ ਗੁਣਵੱਤਾ, ਵਿਦਿਆਰਥੀ ਸਹਾਇਤਾ ਤੇ ਲੰਬੇ ਸਮੇਂ ਦੇ ਪ੍ਰੋਗਰਾਮ ਦੀ ਵਿਵਹਾਰਕਤਾ ਤੇ ਪੈਣ ਵਾਲੇ ਪ੍ਰਭਾਵ ਬਾਰੇ ਚਿੰਤਤ ਹਾਂ। ਅਪ੍ਰੈਲ 'ਚ ਕਾਲਜ ਨੇ ਇਹ ਨਹੀਂ ਦੱਸਿਆ ਕਿ ਛਾਂਟੀ ਦੇ ਇਸ ਦੌਰ ਨਾਲ ਕਿਹੜੇ ਅਹੁਦੇ, ਵਿਭਾਗ ਜਾਂ ਪ੍ਰੋਗਰਾਮ ਪ੍ਰਭਾਵਿਤ ਹੋਣਗੇ। ਕਾਲਜ ਦੀ 2023-2024 ਦੀ ਸਾਲਾਨਾ ਰਿਪੋਰਟ ਦੇ ਅਨੁਸਾਰ ਸਾਰੇ ਵਿਭਾਗਾਂ ਅਤੇ ਕਿਰਤ ਸਮੂਹਾਂ 'ਚ ਲਗਭਗ 2000 ਅਜਿਹੇ ਕਰਮਚਾਰੀ ਨੇ ਜੋ ਫੁੱਲ ਟਾਈਮ ਨੌਕਰੀ ਕਰ ਰਹੇ ਨੇ। ਸਸਕੈਚਵਨ ਪੋਲੀਟੈਕਨਿਕ ਸਟੂਡੈਂਟਸ ਐਸੋਸੀਏਸ਼ਨ ਨੇ ਕਿਹਾ ਕਿ ਵਿਦਿਆਰਥੀ ਚਿੰਤਤ ਨੇ, ਪਰ ਕਾਲਜ ਦੇ ਵਿੱਤੀ ਦਬਾਅ ਨੂੰ ਸਮਝਦੇ ਨੇ। ਐਸੋਸੀਏਸ਼ਨ ਦੇ ਪ੍ਰਧਾਨ ਰੋਸਬੀ ਜੇਮਜ਼ ਨੇ ਕਿਹਾ ਕਿ ਸੰਸਥਾ ਸੱਚਮੁੱਚ ਸਥਿਤੀ ਦਾ ਮੁਕਾਬਲਾ ਕਰਨ ਲਈ ਆਪਣੀ ਪੂਰੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਦਾ ਧਿਆਨ ਪਹਿਲਾਂ ਵਿਦਿਆਰਥੀਆਂ ਤੇ ਹੈ। ਕਾਲਜ ਦੀ ਸਭ ਤੋਂ ਤਾਜ਼ਾ ਸਾਲਾਨਾ ਰਿਪੋਰਟ ਦੇ ਅਨੁਸਾਰ 2023-2024 ਅਕਾਦਮਿਕ ਸਾਲ 'ਚ ਇਸ ਦੇ 4 ਕੈਂਪਸਾਂ ਦੇ ਵਿੱਚ 4327 ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਦਾਖਲਾ ਲਿਆ ਸੀ। 5 ਸਾਲ ਪਹਿਲਾਂ ਇਹ ਗਿਣਤੀ 1701 ਸੀ। 2024 ਚ ਫੈਡਰਲ ਸਰਕਾਰ ਦੁਆਰਾ ਵਿਦਿਆਰਥੀ Visa ਤੇ ਇੱਕ ਸੀਮਾ ਦਾ ਐਲਾਨ ਕਰਨ ਤੋਂ ਬਾਅਦ ਸਸਕੈਚਵਨ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ 'ਚ ਗਿਰਾਵਟ ਆਈ ਹੈ। ਰਜਾਈਨਾ ਯੂਨੀਵਰਸਿਟੀ ਨੇ ਇਸ ਸਾਲ ਦੇ ਸ਼ੁਰੂ 'ਚ ਕਿਹਾ ਸੀ ਕਿ ਜਨਵਰੀ 2024 ਦੇ ਮੁਕਾਬਲੇ ਇਸ ਪਿਛਲੇ ਸਰਦੀਆਂ ਦੇ ਸਮੇਂ 'ਚ ਨਵੇਂ ਦਾਖਲ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 'ਚ 50% ਤੋਂ ਵੱਧ ਦੀ ਗਿਰਾਵਟ ਆਈ ਹੈ। ਸਸਕੈਚਵਨ ਯੂਨੀਵਰਸਿਟੀ ਨੇ ਇਸ ਸਾਲ ਦੇ ਸ਼ੁਰੂ 'ਚ ਇਹ ਵੀ ਕਿਹਾ ਸੀ ਕਿ ਸ਼ੁਰੂਆਤੀ ਅੰਕੜਿਆਂ ਨੇ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ 'ਚ 20% ਦੀ ਕਮੀ ਦਾ ਇਸ਼ਾਰਾ ਕੀਤਾ ਹੈ। ਪ੍ਰਧਾਨ ਮੰਤਰੀ Mark Carney ਨੇ ਕੈਨੇਡੀਅਨ ਹਥਿਆਰਬੰਦ ਸੈਨਾਵਾਂ ਲਈ ਤਨਖਾਹ ਵਾਧੇ ਦਾ ਐਲਾਨ ਕੀਤਾ ਹੈ। ਇਹ ਕੈਨੇਡੀਅਨ ਹਥਿਆਰਬੰਦ ਸੈਨਾਵਾਂ ਦੇ ਮੈਂਬਰਾਂ ਲਈ ਸਭ ਤੋਂ ਵੱਡਾ ਤਨਖਾਹ ਵਾਧਾ ਹੈ। Canada ਦੀ ਨਵੀਂ ਸਰਕਾਰ ਕੈਨੇਡੀਅਨ ਹਥਿਆਰਬੰਦ ਸੈਨਾਵਾਂ ਦਾ ਪੁਨਰ ਨਿਰਮਾਣ, ਮੁੜ ਹਥਿਆਰਬੰਦ ਅਤੇ ਮੁੜ ਨਿਵੇਸ਼ ਕਰ ਰਹੀ ਹੈ। ਜੂਨ 'ਚ ਪ੍ਰਧਾਨ ਮੰਤਰੀ Mark Carney ਨੇ ਕੈਨੇਡੀਅਨ ਹਥਿਆਰਬੰਦ ਸੈਨਾਵਾਂ ਨੂੰ ਉਹਨਾਂ ਦੀ ਲੋੜੀਂਦੀ ਸਮਰੱਥਾ ਅਤੇ ਸਹਾਇਤਾ ਪ੍ਰਦਾਨ ਕਰਨ ਲਈ $9 ਬਿਲੀਅਨ ਤੋਂ ਵੱਧ ਦੇ ਨਿਵੇਸ਼ ਦਾ ਐਲਾਨ ਕੀਤਾ ਸੀ। ਉਹਨਾਂ ਕਿਹਾ ਸੀ ਕਿ ਇਹ ਨਿਵੇਸ਼ ਕੈਨੇਡੀਅਨਜ਼ ਲਈ ਸੁਰੱਖਿਆ ਤੇ ਦੁਨੀਆ ਭਰ 'ਚ ਸਾਡੀਆਂ ਵਚਨਬੱਧਤਾਵਾਂ ਨੂੰ ਪੂਰਾ ਕਰਨ 'ਚ ਮਦਦ ਕਰੇਗਾ। ਸਾਡੇ ਰੱਖਿਆ ਨਿਵੇਸ਼ ਦੇ ਕੇਂਦਰ 'ਚ ਉਹ ਔਰਤਾਂ ਤੇ ਮਰਦ ਨੇ ਜੋ ਸੇਵਾ ਕਰਦੇ ਨੇ। ਪਿਛਲੇ 30 ਸਾਲਾਂ 'ਚ ਸਾਡੀਆਂ ਕੈਨੇਡੀਅਨ ਹਥਿਆਰਬੰਦ ਸੈਨਾਵਾਂ 'ਚ ਮੰਗ ਵਧੀ ਹੈ, ਪਰ ਉਹਨਾਂ ਦੇ ਸਰੋਤ ਅਤੇ ਤਨਖਾਹਾਂ 'ਚ ਵਾਧਾ ਨਹੀਂ ਹੋਇਆ। ਇਹ ਉਹ ਔਰਤਾਂ ਤੇ ਮਰਦ ਨੇ ਜੋ Canada ਦੀ ਪ੍ਰਭੂਸੱਤਾ ਬਣਾਈ ਰੱਖਦੇ ਨੇ, ਸਾਡੀ ਸੁਰੱਖਿਆ ਦੀ ਰਾਖੀ ਕਰਦੇ ਨੇ ਤੇ ਸਾਡੇ ਅੰਤਰਰਾਸ਼ਟਰੀ ਗੱਠਜੋੜਾਂ ਨੂੰ ਮਜ਼ਬੂਤ ਕਰਦੇ ਨੇ। ਉਹਨਾਂ ਦੀ ਤਨਖਾਹ ਉਹਨਾਂ ਦੀਆਂ ਜ਼ਿੰਮੇਵਾਰੀਆਂ ਦੇ ਭਾਰ ਨੂੰ ਦਰਸਾਉਣੀ ਚਾਹੀਦੀ ਹੈ। ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਕਿ ਕੈਨੇਡੀਅਨ ਹਥਿਆਰਬੰਦ ਸੈਨਾਵਾਂ ਦੇ ਸਾਰੇ ਮੈਂਬਰਾਂ ਨੂੰ ਤਨਖਾਹ 'ਚ ਵਾਧਾ ਮਿਲੇਗਾ। ਇਹ ਇੱਕ ਪੀੜ੍ਹੀ 'ਚ ਕੈਨੇਡੀਅਨ ਹਥਿਆਰਬੰਦ ਸੈਨਾਵਾਂ ਦੇ ਮੈਂਬਰਾਂ ਲਈ ਸਭ ਤੋਂ ਵੱਡਾ ਤਨਖਾਹ ਵਾਧਾ ਹੈ। ਬੇਸ ਤਨਖਾਹ ਤੋਂ ਇਲਾਵਾ ਇਹ ਵਾਧਾ 1 ਅਪ੍ਰੈਲ 2025 ਤੋਂ ਲਾਗੂ ਹੋਵੇਗਾ, ਜਿਸ ਨਾਲ ਸੇਵਾ ਕਰਨ ਵਾਲੇ ਹਰੇਕ ਵਿਅਕਤੀ ਦੀ ਜੇਬ 'ਚ ਵਧੇਰੇ ਪੈਸਾ ਆਵੇਗਾ। ਇਸ ਵਾਧੇ ਦੇ ਨਤੀਜੇ ਵਜੋਂ ਕਰਨਲ ਅਤੇ ਇਸ ਤੋਂ ਉੱਪਰ ਦੇ ਅਹੁਦੇ ਲਈ 8% ਵਾਧਾ, ਲੈਫਟੀਨੈਂਟ ਕਰਨਲ ਤੇ ਇਸ ਤੋਂ ਹੇਠਾਂ ਦੇ ਅਹੁਦਿਆਂ ਲਈ 13% ਵਾਧਾ ਤੇ ਰੈਗੂਲਰ ਫੋਰਸ ਦੇ ਵਿੱਚ ਪ੍ਰਾਈਵੇਟਾਂ ਲਈ ਸ਼ੁਰੂਆਤੀ ਤਨਖਾਹ 'ਚ 20% ਵਾਧਾ ਹੋਵੇਗਾ। ਇਸ ਤੋਂ ਇਲਾਵਾ ਇੱਕ ਇੱਕ ਨਵਾਂ ਮਿਲਟਰੀ ਸਰਵਿਸ ਪੇ ਲਾਭ ਵੀ ਮਿਲੇਗਾ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਤਨਖਾਹ ਤੇ ਪ੍ਰੋਤਸਾਹਨ 'ਚ ਇਹ ਵਾਧਾ ਵਰਦੀ 'ਚ ਮੈਂਬਰਾਂ ਨੂੰ ਸੇਵਾ ਕਰਨ ਲਈ ਲੋੜੀਂਦਾ ਭਰੋਸਾ ਅਤੇ ਨਿਸ਼ਚਿਤਤਾ ਦੇਵੇਗਾ। ਇਹ ਇਸ ਸਾਲ ਨਾਟੋ ਦੇ 2% ਰੱਖਿਆ ਖਰਚੇ ਦੇ ਟੀਚੇ ਨੂੰ ਪੂਰਾ ਕਰਨ ਅਤੇ 2035 ਤੱਕ ਰੱਖਿਆ 'ਚ ਸਾਲਾਨਾ GDP ਦਾ 5% ਨਿਵੇਸ਼ ਕਰਨ ਲਈ ਰਣਨੀਤਿਕ ਨਿਵੇਸ਼ਾਂ ਦਾ ਹਿੱਸਾ ਹੈ। ਸਾਡੀ ਯੋਜਨਾ 'ਚ ਫੌਜੀ ਸਾਜ਼ੋ ਸਮਾਨ ਦਾ ਆਧੁਨਿਕੀਕਰਨ, Canada ਦੇ ਰੱਖਿਆ ਉਦਯੋਗ ਦਾ ਨਿਰਮਾਣ, ਅੰਤਰਰਾਸ਼ਟਰੀ ਭਾਈਵਾਲਾਂ ਨੂੰ ਵਿਭਿੰਨਤਾ ਬਣਾਉਣਾ ਅਤੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਜਿਵੇਂ ਅਸੀਂ ਕੈਨੇਡੀਅਨ ਹਥਿਆਰਬੰਦ ਸੈਨਾਵਾਂ ਨੂੰ ਮਜ਼ਬੂਤ ਕਰਦੇ ਹਾਂ, ਅਸੀਂ ਕੈਨੇਡੀਅਨ ਉਦਯੋਗ ਨੂੰ ਵੀ ਮਜ਼ਬੂਤ ਕਰਾਂਗੇ, ਨਵੀਨਤਾ ਨੂੰ ਵਧਾਵਾਂਗੇ ਅਤੇ ਕੈਨੇਡੀਅਨ ਕਾਮਿਆਂ ਲਈ ਚੰਗੇ ਕਰੀਅਰ ਤੇ ਕੈਨੇਡੀਅਨ ਕਾਰੋਬਾਰਾਂ ਲਈ ਨਵੇਂ ਮੌਕੇ ਪੈਦਾ ਕਰਾਂਗੇ। Canada ਦੇ ਪ੍ਰਧਾਨ ਮੰਤਰੀ Mark Carney ਨੇ ਗਾਜ਼ਾ ਦੇ ਵਿੱਚ ਸੰਘਰਸ਼ ਨੂੰ ਹੋਰ ਵਧਾਉਣ ਦੇ ਇਜ਼ਰਾਈਲੀ ਸਰਕਾਰ ਦੇ ਫੈਸਲੇ ਦੀ ਨਿੰਦਾ ਕੀਤੀ ਹੈ। ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਾਰਨੀ ਨੇ ਕਿਹਾ ਕਿ ਇਹ ਵਾਧਾ ਗਾਜ਼ਾ 'ਚ ਮਨੁੱਖੀ ਤਬਾਹੀ ਨੂੰ ਖਤਮ ਕਰਨ ਜਾਂ ਇਜ਼ਰਾਈਲੀ ਬੰਧਕਾਂ ਤੇ ਫਲਸਤੀਨੀ ਨਾਗਰਿਕਾਂ ਦੇ ਡੂੰਘੇ ਦੁੱਖ ਨੂੰ ਘੱਟ ਕਰਨ ਲਈ ਕੁਝ ਨਹੀਂ ਕਰੇਗਾ, ਨਾ ਹੀ ਇਹ ਇਜ਼ਰਾਈਲੀ ਲੋਕਾਂ ਲਈ ਲੰਬੇ ਸਮੇਂ ਦੀ ਸ਼ਾਂਤੀ ਤੇ ਸੁਰੱਖਿਆ ਨੂੰ ਅੱਗੇ ਵਧਾਏਗਾ। ਉਹਨਾਂ ਕਿਹਾ ਕਿ Canada ਤੁਰੰਤ ਜੰਗਬੰਦੀ ਦੀ ਮੰਗ ਕਰਦਾ ਹੈ। ਹਮਾਸ ਨੂੰ 7 ਅਕਤੂਬਰ ਦੇ ਭਿਆਨਕ ਅੱਤਵਾਦੀ ਹਮਲੇ ਦੌਰਾਨ ਲੈ ਗਏ ਸਾਰੇ ਬੰਧਕਾਂ ਨੂੰ ਤੁਰੰਤ ਰਿਹਾਅ ਕਰਨਾ ਚਾਹੀਦਾ ਹੈ। ਹਮਾਸ ਨੂੰ ਹਥਿਆਰ ਸੁੱਟਣੇ ਚਾਹੀਦੇ ਨੇ ਤੇ ਸਾਨੂੰ ਲੋੜੀਂਦੇ ਪੈਮਾਨੇ ਤੇ ਮਨੁੱਖੀ ਸਹਾਇਤਾ 'ਚ ਇੱਕ ਵੱਡਾ ਅਤੇ ਨਿਰੰਤਰ ਵਾਧਾ ਦੇਖਣਾ ਚਾਹੀਦਾ ਹੈ। ਅਸੀਂ ਦੋ ਮੁਲਕੀ ਹੱਲ ਦੇ ਰਾਹ ਤੇ ਆਪਣੇ ਅੰਤਰਰਾਸ਼ਟਰੀ ਭਾਈਵਾਲਾਂ ਨਾਲ ਕੰਮ ਕਰਨਾ ਜਾਰੀ ਰੱਖਾਂਗੇ, ਜਿੱਥੇ ਇੱਕ ਸੁਤੰਤਰ, ਵਿਹਾਰਕ ਅਤੇ ਪ੍ਰਭੂਸੱਤਾ ਸੰਪੰਨ ਫਲਸਤੀਨੀ ਰਾਜ ਇਜ਼ਰਾਈਲੀ ਰਾਜ ਦੇ ਨਾਲ ਸ਼ਾਂਤੀ ਅਤੇ ਸੁਰੱਖਿਆ ਦੇ ਵਿੱਚ ਰਹਿ ਸਕਦਾ ਹੈ। ਅਸੀਂ ਦੁਹਰਾਉਂਦੇ ਹਾਂ ਕਿ ਇੱਕ ਗੈਰ ਫੌਜੀ ਫਲਸਤੀਨੀ ਰਾਜ ਦੇ ਭਵਿੱਖ ਦੇ ਸ਼ਾਸਨ 'ਚ ਹਮਾਸ ਦੀ ਕੋਈ ਭੂਮਿਕਾ ਨਹੀਂ ਹੋਣੀ ਚਾਹੀਦੀ। ਕੈਨੇਡਾ ਸੁਧਾਰ ਅਤੇ ਮਜ਼ਬੂਤ ਲੋਕਤੰਤਰੀ ਸ਼ਾਸਨ ਪ੍ਰਤੀ ਫਲਸਤੀਨੀ ਅਥਾਰਟੀ ਦੀ ਵਚਨਬੱਧਤਾ ਦਾ ਸਮਰਥਨ ਕਰਨਾ ਜਾਰੀ ਰੱਖੇਗਾ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਖੇਤਰ 'ਚ ਸ਼ਾਂਤੀ ਤੇ ਸਥਿਰਤਾ ਦੀਆਂ ਸੰਭਾਵਨਾਵਾਂ ਨੂੰ ਸੁਰੱਖਿਅਤ ਰੱਖਣਾ ਸਾਡੀ ਸਮੂਹਿਕ ਤਰਜੀਹ ਹੋਣੀ ਚਾਹੀਦੀ ਹੈ। ਕੈਨੇਡਾ ਸਾਰੀਆਂ ਧਿਰਾਂ ਨੂੰ ਇੱਕ ਨਿਰਪੱਖ, ਸਾਰਥਕ ਅਤੇ ਸਥਾਈ ਸ਼ਾਂਤੀ ਲਈ ਨੇਕ ਨੀਤੀ ਨਾਲ ਗੱਲਬਾਤ ਕਰਨ ਦੀ ਅਪੀਲ ਕਰਦਾ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅਧਿਕਾਰੀਆਂ ਨੇ ਅੰਟੈਰੀਓ ਦੇ ਸਰਨੀਆ ਨੇੜੇ ਬਲੂ ਵਾਟਰ ਬ੍ਰਿਜ ਤੇ ਦੇਸ਼ 'ਚ ਦਾਖਲ ਹੋਏ ਇੱਕ ਵਪਾਰਕ ਟਰੱਕ ਤੋਂ ਲਗਭਗ 25 ਮਿਲੀਅਨ ਡਾਲਰ ਦੀ ਕੋਕੇਨ ਜ਼ਬਤ ਕੀਤੀ ਹੈ। CBSA ਨੇ ਕਿਹਾ ਹੈ ਕਿ ਟਰੱਕ 23 ਜੁਲਾਈ ਨੂੰ ਅਮਰੀਕਾ ਤੋਂ ਆਇਆ ਸੀ ਤੇ ਮੁੱਢਲੀ ਪੜਤਾਲ ਤੋਂ ਬਾਅਦ ਇਸ ਨੂੰ ਵਧੇਰੇ ਨਿਰੀਖਣ ਲਈ ਰੋਕਿਆ ਗਿਆ। CBSA ਨੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ, ਟ੍ਰੇਲਰ ਦੇ ਨਿਰੀਖਣ ਦੌਰਾਨ ਅਧਿਕਾਰੀਆਂ ਨੂੰ ਸ਼ੱਕੀ ਕੋਕੀਨ ਦੀਆਂ ਇੱਟਾਂ ਵਾਲੇ 7 ਬੈਗ ਮਿਲੇ। ਸ਼ੱਕੀ ਨਸ਼ੀਲੇ ਪਦਾਰਥਾਂ ਦਾ ਕੁੱਲ ਭਾਰ 197 ਕਿਲੋਗ੍ਰਾਮ ਸੀ, ਜਿਸ ਦੀ ਅੰਦਾਜ਼ਨ ਕੀਮਤ 24.6 ਮਿਲੀਅਨ ਡਾਲਰ ਹੈ। ਸਰਹੱਦੀ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੇ ਕੈਲੇਡਨ, ਅੰਟੈਰੀਓ ਤੋਂ ਇੱਕ 29 ਵਰ੍ਹਿਆਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੇ RCMP ਦੁਆਰਾ ਕੋਕੀਨ ਦੀ ਦਰਾਮਦ ਅਤੇ ਤਸਕਰੀ ਦੇ ਉਦੇਸ਼ ਲਈ ਕੋਕੇਨ ਰੱਖਣ ਦਾ ਦੋਸ਼ ਲਾਇਆ ਗਿਆ ਹੈ। ਸਰਹੱਦੀ ਏਜੰਸੀ ਦੇ ਦੱਖਣੀ ਅੰਟਾਰੀਓ ਖੇਤਰ ਦੇ ਮੁਖੀ ਮਾਈਕਲ ਪ੍ਰੋਸੀਆ ਨੇ ਇਸ ਕਾਰਵਾਈ ਨੂੰ ਮਹੱਤਵਪੂਰਨ ਕਿਹਾ ਤੇ ਕਿਹਾ ਕਿ ਇਹ ਕੈਨੇਡਾ 'ਚ ਨਸ਼ੀਲੇ ਪਦਾਰਥਾਂ ਦੇ ਗੈਰ ਕਾਨੂੰਨੀ ਪ੍ਰਵਾਹ ਨੂੰ ਰੋਕਣ 'ਚ ਸਾਡੇ ਸਰਹੱਦੀ ਸੇਵਾਵਾਂ ਦੇ ਅਧਿਕਾਰੀਆਂ ਦੀ ਮਹੱਤਵਪੂਰਨ ਭੂਮਿਕਾ ਨੂੰ ਉਜਾਗਰ ਕਰਦਾ ਹੈ। ਇਸ ਸਾਲ ਦੀ ਸ਼ੁਰੂਆਤ 'ਚ 10 ਜੁਲਾਈ ਦੇ ਵਿਚਕਾਰ ਕੈਨੇਡੀਅਨ ਸਰਹੱਦੀ ਅਧਿਕਾਰੀਆਂ ਨੇ USA ਤੋਂ ਕੈਨੇਡਾ ਦਾਖਲ ਹੋ ਰਹੀ 1164 ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ, ਜਿਸ ਦੇ ਨਾਲ ਦੂਜੇ ਦੇਸ਼ਾਂ ਤੋਂ ਆ ਰਹੀ 514 ਕਿਲੋਗ੍ਰਾਮ ਜ਼ਬਤ ਕੀਤੀ ਗਈ। ਜ਼ਿਕਰਯੋਗ ਹੈ ਕਿ ਕੈਨੇਡੀਅਨ ਅਧਿਕਾਰੀਆਂ ਨੇ ਹਾਲ ਹੀ ਦੇ ਮਹੀਨਿਆਂ 'ਚ ਸਰਹੱਦੀ ਸੁਰੱਖਿਆ ਨੂੰ ਵਧਾਉਣ ਲਈ ਨਵੇਂ ਕਾਨੂੰਨ ਅਤੇ ਫੰਡਿੰਗ ਦਾ ਐਲਾਨ ਕੀਤਾ ਹੈ। ਕੈਨੇਡਾ 'ਚ ਲੱਖਾਂ ਡਾਲਰ ਦੀ ਠੱਗੀ ਦਾ ਸ਼ਿਕਾਰ ਬਣੀ ਮਨਜੀਤ ਕੌਰ ਸੰਧੂ ਨੂੰ ਇਨਸਾਫ ਮਿਲ ਗਿਆ, ਜਦੋਂ ਸਿਵਲ ਅਦਾਲਤ ਨੇ ਕੁਲਦੀਪ ਵਿਰਕ ਅਤੇ ਮੀਰਾ ਵਿਰਕ ਨੂੰ ਹਰਜਾਨੇ ਵਜੋਂ $9,76,000 ਦੀ ਰਕਮ ਅਦਾ ਕਰਨ ਦੇ ਹੁਕਮ ਦਿੱਤੇ। ਜਸਟਿਸ ਰਿਚਰਡ ਫਾਊਲਰ ਨੇ ਆਪਣੇ ਫੈਸਲੇ 'ਚ $20,000 ਦਾ ਖਰਚਾ ਵੱਖਰੇ ਤੌਰ ਤੇ ਅਦਾ ਕਰਨ ਦੀ ਹਦਾਇਤ ਵੀ ਦਿੱਤੀ। ਮੀਡੀਆ ਰਿਪੋਰਟ ਮੁਤਾਬਕ ਮਨਜੀਤ ਕੌਰ ਸੰਧੂ ਨੂੰ ਦੁਬਈ 'ਚ ਨਿਵੇਸ਼ ਰਾਹੀਂ ਮੋਟੀ ਕਮਾਈ ਹੋਣ ਦੇ ਸਬਜ਼ ਬਾਗ ਦਿਖਾਏ ਗਏ ਤੇ ਕਥਿਤ ਠੱਗਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਝੂਠੀ ਸਹੁੰ ਵੀ ਖਾਧੀ। ਠੱਗਾਂ ਦੇ ਸ਼ਬਦ ਜਾਲ 'ਚ ਉਲਝੀ ਮਨਜੀਤ ਕੌਰ ਸੰਧੂ ਨੇ ਸਾਰੀ ਉਮਰ ਮਿਹਨਤ ਕਰਕੇ ਇਕੱਠੇ ਕੀਤੇ 6 ਲੱਖ ਡਾਲਰ ਵਿਰਕ ਨੂੰ ਸੌਂਪ ਦਿੱਤੇ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਵਿਰਕ ਜੋੜੇ ਨਾਲ ਮਨਜੀਤ ਕੌਰ ਸੰਧੂ ਦੀ ਮੁਲਾਕਾਤ ਇੱਕ ਰਿਸ਼ਤੇਦਾਰ ਰਾਹੀਂ ਹੋਈ, ਜੋ ਮੀਰਾ ਵਿਰਕ ਦਾ ਦੋਸਤ ਸੀ। ਮੁਲਾਕਾਤਾਂ ਦਾ ਸਿਲਸਿਲਾ ਵਧਿਆ ਤਾਂ ਫਿਰ ਹਵਾਈ ਕਿਲੇ ਉਸਾਰਨੇ ਸ਼ੁਰੂ ਹੋ ਗਏ ਤੇ ਮੁੱਢਲੇ ਤੌਰ ਤੇ ਮਨਜੀਤ ਕੌਰ ਸੰਧੂ ਤੋਂ 2 ਲੱਖ ਡਾਲਰ ਵਸੂਲ ਕੀਤੇ ਗਏ, ਪਰ ਕੁਝ ਦਿਨ ਬਾਅਦ ਮੀਰਾ ਵਿਰਕ ਨੇ ਮੁੜ ਫੋਨ ਕਰਦਿਆਂ ਕਿਹਾ ਕਿ ਦੁਬਈ ਵਾਲਾ ਪ੍ਰੋਜੈਕਟ ਮੁਕੰਮਲ ਹੋਣ ਵਾਲਾ ਹੈ ਤੇ ਕੁਝ ਹੋਰ ਰਕਮ ਲੋੜੀਂਦੀ ਹੋਵੇਗੀ। ਇਸ ਮਗਰੋਂ 2 ਲੱਖ ਡਾਲਰ ਦਾ ਬੈਂਕ ਡਰਾਫਟ ਸੌਂਪਿਆ ਗਿਆ। ਅਦਾਲਤੀ ਫੈਸਲੇ ਮੁਤਾਬਕ ਵਿਰਕ ਜੋੜੇ ਨੇ ਮਨਜੀਤ ਕੌਰ ਨੂੰ ਇੱਕ ਪ੍ਰਨੋਟ ਵੀ ਲਿਖ ਕੇ ਦਿੱਤਾ, ਜਿਸ ਵਿੱਚ 10% ਵਿਆਜ ਅਦਾ ਕਰਨ ਅਤੇ 4 ਮਹੀਨੇ ਦੇ ਅੰਦਰ ਰਕਮ ਵਾਪਸੀ ਦਾ ਵਾਅਦਾ ਦਰਜ ਸੀ। ਪਰ 3 ਮਹੀਨੇ ਬਾਅਦ ਕਥਿਤ ਠੱਗਾਂ ਨੇ ਮਨਜੀਤ ਕੌਰ ਸੰਧੂ ਨਾਲ ਮੁੜ ਸੰਪਰਕ ਕੀਤਾ ਤੇ ਕਹਿਣ ਲੱਗੇ ਕਿ ਪ੍ਰੋਜੈਕਟ ਮੁਕੰਮਲ ਹੋਣ ਕਿਨਾਰੇ ਅਤੇ 1 ਲੱਖ ਡਾਲਰ ਹੋਰ ਲੋੜੀਂਦੇ ਨੇ। ਇਸ ਵਾਰ ਵੀ ਮਨਜੀਤ ਕੌਰ ਸੰਧੂ ਨੇ ਰਕਮ ਦੇ ਦਿੱਤੀ ਤੇ ਉੱਥੋਂ ਹੀ ਮੁਸ਼ਕਲਾਂ ਦਾ ਦੌਰ ਸ਼ੁਰੂ ਹੋ ਗਿਆ। ਕੈਨੇਡਾ ਦੇ ਨਸ਼ੇੜੀ ਡਰਾਈਵਰਾਂ ਤੇ ਓਂਟਾਰੀਓ ਦੀ ਅਦਾਲਤ ਨੇ ਸ਼ਿਕੰਜਾ ਕੱਸਿਆ ਹੈ। ਅੰਟਾਰੀਓ ਸੁਪੀਰੀਅਰ ਕੋਰਟ ਨੇ ਪੰਜਵੀਂ ਵਾਰ ਨਸ਼ਾ ਕਰਕੇ ਗੱਡੀ ਚਲਾਉਣ ਦੇ ਦੋਸ਼ੀ ਨੂੰ 4 ਮਹੀਨੇ ਵਾਸਤੇ ਜੇਲ੍ਹ ਨਾ ਭੇਜਣ ਦਾ ਬਰੈਂਪਟਨ ਕੋਰਟ ਦਾ ਫੈਸਲਾ ਪਲਟ ਦਿੱਤਾ। ਸੁਪੀਰੀਅਰ ਕੋਰਟ ਦੀ ਜਸਟਿਸ ਜੈਨੀਫਰ ਵੁਲਕੌਮ ਨੇ ਬਰੈਂਪਟਨ ਦੀ ਇੱਕ ਮਹਿਲਾ ਜੱਜ ਵੱਲੋਂ ਸ਼ਰਾਬੀ ਡਰਾਈਵਰ ਨਾਲ ਨਰਮੀ ਵਰਤੇ ਜਾਣ ਤੇ ਕਿਹਾ ਕਿ ਹੇਠਲੀ ਅਦਾਲਤ ਦੀ ਜੱਜ ਨੂੰ ਕਾਨੂੰਨ ਬਾਰੇ ਸਭ ਕੁਝ ਪਤਾ ਸੀ, ਪਰ ਜਾਣਬੁੱਝ ਕੇ ਦੋਸ਼ੀ ਨੂੰ ਤੈਅਸ਼ੁਦਾ ਸਜ਼ਾ ਮੁਤਾਬਕ 4 ਮਹੀਨੇ ਵਾਸਤੇ ਜੇਲ੍ਹ ਨਹੀਂ ਭੇਜਿਆ ਗਿਆ ਅਤੇ ਕੰਡੀਸ਼ਨਲ ਸੈਂਟੈਂਸ ਦਾ ਫੈਸਲਾ ਸੁਣਾ ਦਿੱਤਾ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਜੋਸਫ ਲਕਲੇਰ ਨਾਂ ਦਾ ਸ਼ਖਸ ਮਿਸੀਸਾਗਾ ਦੇ ਵਿੰਸਟਨ ਚਰਚਿਲ ਬੁਲੇਵਾਰਡ ਤੇ ਗਲਤ ਪਾਸੇ ਵੱਲ ਡਰਾਈਵਿੰਗ ਕਰ ਰਿਹਾ ਸੀ। ਸਿਰਫ ਇੰਨਾ ਹੀ ਨਹੀਂ, ਉਸ ਦੀ ਗੱਡੀ ਦਾ ਇੱਕ ਟਾਇਰ ਵੀ ਗਾਇਬ ਸੀ ਤੇ ਰਿਮ ਦੇ ਸਹਾਰੇ ਗੱਡੀ ਚੱਲ ਰਹੀ ਸੀ। ਬਾਅਦ 'ਚ ਇਹ ਗੱਡੀ ਲਵਾਰਿਸ ਹਾਲਾਤ 'ਚ ਮਿਲੀ, ਪਰ ਜਲਦ ਹੀ ਡਰਾਈਵਰ ਦੀ ਸ਼ਨਾਖਤ ਹੋ ਗਈ ਤੇ ਪੁਲਿਸ ਨੇ ਉਸ ਵਿਰੁੱਧ ਦੋਸ਼ ਆਇਦ ਕਰ ਦਿੱਤੇ। ਅਦਾਲਤ 'ਚ ਪੇਸ਼ ਦਸਤਾਵੇਜ਼ਾਂ ਮੁਤਾਬਕ ਲਕਲੇਰ ਦੇ ਖੂਨ 'ਚ 38 ਨੈਨੋਗ੍ਰਾਮ ਫੈਂਟਾਨਿਲ ਤੇ 131 ਨੈਨੋਗ੍ਰਾਮ ਐਟੀਜ਼ੋਲਮ ਮਿਲੀ। ਗੱਡੀ ਉਸ ਦੀ ਪਤਨੀ ਦੇ ਨਾਂ ਸੀ ਤੇ ਉਹ ਉਸ ਦੀ ਮਰਜ਼ੀ ਤੋਂ ਬਗੈਰ ਗੱਡੀ ਚਲਾ ਰਿਹਾ ਸੀ। ਉਸ ਉੱਤੇ ਅਪ੍ਰੈਲ 2019 'ਚ ਨਸ਼ਾ ਕਰਕੇ ਡਰਾਈਵਿੰਗ ਕਰਨ ਦੇ ਦੋਸ਼ ਹੇਠ 2 ਸਾਲ ਵਾਸਤੇ ਗੱਡੀ ਚਲਾਉਣ ਦੀ ਪਾਬੰਦੀ ਵੀ ਲੱਗੀ ਹੋਈ ਸੀ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜੁਲਾਈ 'ਚ ਪੰਜਵੀਂ ਵਾਰ ਸ਼ਰਾਬ ਪੀ ਕੇ ਗੱਡੀ ਚਲਾਉਂਦਿਆਂ ਫੜੇ ਗਏ ਭਾਰਤੀ ਮੂਲ ਦੇ ਡਰਾਈਵਰ ਨੂੰ ਤੁਰੰਤ ਜ਼ਮਾਨਤ ਮਿਲਣ ਤੇ ਵਿਵਾਦ ਪੈਦਾ ਹੋ ਗਿਆ ਸੀ। ਪੀਲ ਰੀਜਨਲ ਪੁਲਿਸ ਵੱਲੋਂ ਸ਼ਰਾਬੀ ਡਰਾਈਵਰ ਦੀ ਸ਼ਨਾਖਤ 58 ਸਾਲ ਦੇ ਕੌਸ਼ਲ ਕਾਸ਼ੀਰਾਮ ਵਜੋਂ ਕੀਤੀ ਗਈ ਸੀ, ਜਿਸ ਉੱਤੇ ਪੂਰੀ ਜ਼ਿੰਦਗੀ ਗੱਡੀ ਨਾ ਚਲਾਉਣ ਦੀ ਪਾਬੰਦੀ ਲੱਗੀ ਹੋਈ ਸੀ, ਪਰ ਉਸ ਨੇ ਅਦਾਲਤੀ ਹੁਕਮਾਂ ਦੀ ਪਰਵਾਹ ਨਾ ਕਰਦਿਆਂ ਬਰੈਂਪਟਨ ਵਿਖੇ ਵੱਡਾ ਹਾਦਸਾ ਕਰ ਦਿੱਤਾ। ਪੁਲਿਸ ਮੁਤਾਬਕ ਹਾਈਵੇ 50 ਅਤੇ ਕੋਲਰੇਨ ਡਰਾਈਵ ਇਲਾਕੇ 'ਚ ਚਾਰ ਗੱਡੀਆਂ ਦੀ ਟੱਕਰ ਮਗਰੋਂ ਤਿੰਨ ਜਣਿਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿਨ੍ਹਾਂ 'ਚੋਂ 21 ਸਾਲ ਦੇ ਨੌਜਵਾਨ ਦੀ ਜਾਨ ਤਾਂ ਬਚ ਗਈ, ਪਰ ਉਸ ਨੂੰ ਪੂਰੀ ਜ਼ਿੰਦਗੀ ਸਰੀਰਕ ਮੁਸ਼ਕਲਾਂ ਬਰਦਾਸ਼ਤ ਕਰਨੀਆਂ ਪੈਣਗੀਆਂ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। IRCC ਨੇ ਹਫ਼ਤੇ ਦਾ ਆਪਣਾ ਤੀਜਾ ਐਕਸਪ੍ਰੈਸ ਐਂਟਰੀ ਡਰਾਅ ਕੱਢਿਆ। PR ਲਈ 2500 ਅਰਜ਼ੀਆਂ ਦੇਣ ਲਈ ਜਾਰੀ ਕੀਤੇ ਗਏ ITA।
ਸਸਕੈਚਵਨ ਪੌਲੀਟੈਕਨਿਕ ਕਾਲਜ ਵੱਲੋਂ ਦੂਜੀ ਵਾਰ ਸਟਾਫ ਦੀ ਛਾਂਟੀ, ਅੰਤਰਰਾਸ਼ਟਰੀ ਸਟੂਡੈਂਟਸ ਦੇ ਦਾਖਲੇ ਘਟਣ ਕਾਰਨ ਲਿਆ ਫੈਸਲਾ। ਪ੍ਰਧਾਨ ਮੰਤਰੀ Mark Carney ਨੇ ਕੈਨੇਡੀਅਨ ਫੌਜ ਲਈ ਕੀਤਾ ਅਹਿਮ ਐਲਾਨ, ਹਥਿਆਰਬੰਦ ਸੈਨਾਵਾਂ ਦੀਆਂ ਤਨਖਾਹਾਂ 'ਚ ਕੀਤਾ ਵੱਡਾ ਵਾਧਾ। RCIP ਅਤੇ FCIP ਲਈ ਸੈਟਲਮੈਂਟ ਫੰਡ 'ਚ ਵਾਧਾ, ਹੁਣ $7963 ਦੀ ਥਾਂ ਲੋੜੀਂਦੇ ਫੰਡ ਹੋਣੇ ਚਾਹੀਦੇ ਨੇ $10,507। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.